ਬਹੁਤਾ ਕਰਮ ਲਿਖਿਆ ਨਾ ਜਾਏ। ਬਹੁਤਾ ਕਰਮ, ਕਹਿੰਦੇ ਬਹੁਤ ਵੱਡੇ ਕਰਮ ਲਿਖੇ ਨਹੀਂ ਜਾ ਸਕਦੇ। ਬਹੁਤਾ ਕਰਮ ਲਿਖਿਆ ਨਾ ਜਾਏ। ਵੱਡਾ ਦਾਤਾ, ਕਹਿੰਦੇ ਉਹ ਜਿਹੜਾ ਬਹੁਤ ਵੱਡਾ ਦਾਤਾ ਹੈ ਨਾ, ਬਹੁਤ ਵੱਡਾ ਦਾਤਾ, ਵੱਡਾ ਦਾਤਾ ਤਿਲ ਨਾ ਤਮਾਏ। ਕਹਿੰਦੇ ਇੱਕ ਤਿਲ ਜਿੰਨਾ ਵੀ ਸਾਡਾ ਉਹ ਹੱਕ ਨਹੀਂ ਰੱਖਦਾ। ਜੇ ਇੱਕ ਮਿੰਟ ਵੀ ਉਹਦੀ ਸੇਵਾ ਕੀਤੀ ਹੈ, ਉਹਦਾ ਫਲ ਦਊਗਾ। ਜੇ ਘੰਟਾ ਸੇਵਾ ਕੀਤੀ ਹੈ, ਘੰਟੇ ਦੀ ਦਿਹਾੜੀ ਦਊਗਾ। ਜੇ ਸਾਰੀ ਦਿਹਾੜੀ ਲਾਈ ਹੈ, ਸਾਰੀ ਦਿਹਾੜੀ ਦਾ ਫਲ ਦਊਗਾ। ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੈ ਹੈ, ਕਹਿੰਦੇ ਬਹੁਤ ਮੰਗਦੇ ਆ। ਜੋਧ ਅਪਾਰ, ਕਹਿੰਦੇ ਬਹੁਤ ਵੱਡੇ ਜਿਹੜੇ ਯੋਧੇ ਹੈ ਨਾ, ਸੂਰਮੇ, ਉਹ ਕੀ ਮੰਗਦੇ ਆ? ਯੋਧਾ ਲੜਾਈ ਦੇ ਵਿੱਚ ਲੜਦਾ, ਉਹ ਕਹਿੰਦਾ ਮੇਰੀ ਜਿੱਤ ਹੋਵੇ ਲੜਾਈ ਦੇ ਵਿੱਚ। ਯੋਧੇ ਸੂਰਮੇ ਮੈਦਾਨੇ ਜੰਗ ਦੇ ਵਿੱਚ ਆਪਣੀ ਜਿੱਤ ਮੰਗਦੇ ਆ। ਕੇਤੇ ਮੰਗੇ, ਕਹਿੰਦੇ ਬਹੁਤਾ ਮੰਗਣੇ ਵਾਲੇ। ਜੋਧ, ਯੋਧਾ ਨਾਲ ਸੂਰਮੇ ਬਹਾਦਰ ਨੂੰ ਕਹਿੰਦੇ ਆ। ਜਿਹੜਾ ਮੈਦਾਨੇ ਜੰਗ ਦੇ ਵਿੱਚ ਜਾ ਕੇ ਲੜਦਾ ਹੈ, ਉਹ ਵੀ ਮੰਗਦਾ। ਕੀ ਮੰਗਦਾ? ਆਪਣੀ ਜਿੱਤ ਮੰਗਦਾ। ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਕਹਿੰਦੇ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਹਨ ਮੰਗਣੇ ਵਾਲੇ। ਰੱਬ ਤੋਂ ਮੰਗਣ ਵਾਲਿਆਂ ਦੀ ਕੋਈ ਗਿਣਤੀ ਨਹੀਂ ਸੰਸਾਰ ਦੇ ਵਿੱਚ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕਹਿੰਦੇ ਗਿਣਤੀ ਨਹੀਂ। ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖੱਪ ਟੁੱਟ ਹੈ ਬੇਕਾਰ। ਕਹਿੰਦੇ ਪਤਾ ਨਹੀਂ ਕਿੰਨੇ ਕੁ ਖੱਪ ਖੱਪ ਕੇ, ਟੁੱਟ ਟੁੱਟ ਕੇ ਬੇਕਾਰ ਹੋ ਜਾਂਦੇ ਹਨ, ਮਰ ਜਾਂਦੇ ਹਨ। ਕੇਤੇ ਖੱਪ ਟੁੱਟੇ ਬੇਕਾਰ, ਕੇਤੇ ਲੈ ਲੈ ਮੁੱਕਰ ਪਾਹੇ। ਕਹਿੰਦੇ ਕਿੰਨੇ ਲੈ ਲੈ ਕੇ ਮੁੱਕਰ ਜਾਂਦੇ ਆ।
ਅੱਜ ਪੁੱਤ ਮੰਗ ਲਿਆ, ਕੱਲ੍ਹ ਨੂੰ ਮੁੱਕਰ ਗਿਆ, ਪਰਸੋਂ ਨੂੰ ਹੋਰ ਚੀਜ਼ ਮੰਗ ਲਈ, ਮੁੱਕਰ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਸਲੀਅਤ ਨੂੰ ਦਰਸਾਉਂਦੇ ਹਨ। ਕੇਤੇ ਲੈ ਲੈ ਮੁੱਕਰ ਪਾਹੇ, ਕਹਿੰਦੇ ਪਾ ਲੈਂਦੇ ਆ, ਲੈ ਲੈਂਦੇ ਆ, ਫਿਰ ਮੁੱਕਰ ਜਾਂਦੇ ਆ। ਕੇਤੇ ਮੂਰਖ ਖਾਹੀ ਖਾਹੇ, ਕਹਿੰਦੇ ਕਿੰਨੇ ਕੁ ਮੂਰਖ ਆ ਜਿਹੜੇ ਖਾਈਓ ਜਾਂਦੇ ਆ, ਸਬਰ ਨਹੀਂ ਕਰਦੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆਂ ਦੂਖ ਭੂਖ ਸਦ ਮਾਰ, ਕਹਿੰਦੇ ਕਿੰਨਿਆਂ ਨੂੰ ਸਦਾ ਹੀ ਦੁੱਖ ਹੀ ਲੱਗੀ ਜਾਂਦੇ ਆ। ਕੇਤਿਆਂ ਦੁੱਖ, ਹੁਣ ਇਹ ਮੰਗਣੇ ਵਾਲੇ ਆ, ਇਹਨਾਂ ਨੂੰ ਫਿਰ ਕੀ ਹੁੰਦਾ? ਕਹਿੰਦਾ ਪਤਾ ਨਹੀਂ ਫਿਰ ਕਿੰਨੇ ਕੁ ਦੁੱਖ ਲੱਗ ਜਾਂਦੇ ਇਹਨਾਂ ਨੂੰ। ਕੇਤਿਆਂ ਦੁੱਖ ਭੂਖ, ਕਹਿੰਦੇ ਪਤਾ ਨਹੀਂ ਕਿੰਨੀ ਕੁ ਭੁੱਖ ਹੈ ਇਹਨਾਂ ਦੀ, ਕਿੰਨਾ ਕਿ ਇਹਨਾਂ ਨੂੰ ਦੁੱਖ ਆ। ਕੇਤਿਆਂ ਦੁੱਖ ਭੁੱਖ ਸਦ ਮਾਰ, ਕਹਿੰਦੇ ਸਦਾ ਹੀ ਉਹਨਾਂ ਨੂੰ ਮਾਰ ਪੈਂਦੀ ਰਹਿੰਦੀ ਹੈ। ਅੱਜ ਕੁਛ ਹੋ ਗਿਆ, ਕੱਲ੍ਹ ਨੂੰ ਕੁਛ ਹੋ ਗਿਆ, ਰੋਜ਼ ਨਵੀਂ ਬੀਜ ਗਿਰਦੀ ਹੈ। ਕਦੇ ਮੁੰਡਾ ਭੱਜ ਗਿਆ, ਕਦੇ ਕੁੜੀ ਭੱਜ ਗਈ, ਕਦੇ ਨੂੰਹ ਭੱਜ ਗਈ, ਕਦੇ ਬਾਪੂ ਰੁੱਠ ਗਿਆ, ਕਦੇ ਬੇਬੇ ਰੁੱਠ ਗਈ। ਰੋਜ਼ ਨਵੀਂ ਬੀਜ ਪੈਂਦੀ ਹੈ। ਆਪਣੇ ਘਰਾਂ 'ਚ ਵੀ ਪੈਂਦੀ ਆ, ਦੱਸਦੇ ਨਹੀਂ ਆਪਾਂ। ਸਾਰਿਆਂ ਦੇ ਘਰਾਂ ਵਿੱਚ ਇਹ ਕਲੇਸ਼ ਰਹਿੰਦਾ ਹੈ। ਕਦੇ ਪੈਸੇ ਮੁੱਕ ਗਏ, ਕਦੇ ਬੁਖਾਰ ਚੜ੍ਹ ਗਿਆ, ਕਦੇ ਕੋਈ ਮਰ ਗਿਆ, ਕਦੇ ਕੋਈ ਜੰਮ ਗਿਆ। ਕੇਤਿਆਂ ਦੂਖ ਭੂਖ ਸਦ ਮਾਰ। ਦੇਖੋ ਪਰ ਅੱਗੇ ਕੌਤਕ ਕੀ ਹੈ। ਇਧਰ ਪਾਤਸ਼ਾਹ ਦਾ ਬਚਨ ਕਰਦੇ ਆ, ਕਹਿੰਦੇ ਸਦਾ ਹੀ ਦੁਖੀ ਰਹਿੰਦੇ ਆ, ਸਦਾ ਹੀ ਭੁੱਖ ਲੱਗੀ ਰਹਿੰਦੀ ਹੈ, ਸਦਾ ਹੀ ਮਾਰਾਂ ਪੈਂਦੀਆਂ ਰਹਿੰਦੀਆਂ। ਇਹ ਵੀ ਦਾਤ ਤੇਰੀ ਦਾਤਾਰ, ਕਹਿੰਦਾ ਦਾਤੇ ਇਹ ਵੀ ਤਾਂ ਤੇਰੀ ਦਾਤ ਹੈ, ਇਹ ਦੁੱਖਾਂ ਵਾਲੀ, ਭੁੱਖਾਂ ਵਾਲੀ, ਮਾਰਾਂ ਵਾਲੀ, ਇਹ ਵੀ ਤਾਂ ਤੇਰੀ ਦਾਤ ਹੈ। ਇੱਧਰ ਮੇਰੇ ਵਰਗੇ ਮੂਰਖ ਨੇ ਟਰਾਲੀ ਤੇ ਰਖਾ ਲਿਆ, ਕਹਿੰਦਾ ਇਹ ਵੀ ਤੇਰੀ, ਇਹ ਵੀ ਦਾਤ ਤੇਰੀ ਦਾਤਾਰ। ਉਹ ਟਰਾਲੀ ਨੂੰ ਇਹ ਦਾਤ ਮੰਨੀ ਜਾਂਦਾ ਹੈ।
ਨਾ ਲਿਖਣੇ ਵਾਲੇ ਨੇ ਸੋਚਿਆ, ਉਹਨੇ ਤਾਂ ਕਲਮ ਲੈ ਕੇ ਲਿਖਤਾ, ਇਹ ਵੀ ਦਾਤ ਤੇਰੀ ਦਾਤਾਰ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਾਤ ਉਹਨੂੰ ਦੱਸਦੇ, ਕਹਿੰਦਾ ਕੇਤਿਆਂ ਦੁੱਖ ਭੁੱਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਕਹਿੰਦਾ ਆਹ ਤੇਰੀ ਦਾਤ ਹੈ, ਇਹ ਦੁੱਖਾਂ ਵਾਲੀ ਭੁੱਖਾਂ ਵਾਲੀ ਸਦਾ ਹੀ ਮਾਰ ਪੈਣੇ ਵਾਲੀ, ਇਹ ਹੈ ਤੇਰੀ ਦਾਤ। ਉਧਰ ਬਣਾ ਲਈ ਟਰਾਲੀ ਦਾਤ। ਇਹ ਵਿਦਵਾਨਾਂ ਨੇ ਕੰਮ ਕੀਤੇ ਆ, ਇਹ ਬਾਬਿਆਂ ਨੇ ਕੰਮ ਕੀਤੇ ਆ। ਕੇਤਿਆਂ ਦੁੱਖ ਭੁੱਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੇ ਹੋਏ। ਕਹਿੰਦੇ ਉਹਦਾ ਜਿਹੜਾ ਭਾਣਾ ਹੈ ਨਾ ਬੰਦ ਹੈ, ਕੋਈ ਦੱਸਣੇ ਵਾਲਾ ਨਹੀਂ। ਬੜੀ ਕੋਸ਼ਿਸ਼ ਕਰਦੀ ਹੈ ਲੋਕ, ਸਾਇੰਸ ਬੜੀ ਕੋਸ਼ਿਸ਼ ਕਰਦੀ ਆ, ਬਾਬੇ ਬੜੀ ਕੋਸ਼ਿਸ਼ ਕਰਦੇ ਆ, ਲਾਗੇ ਨਾ ਹੁਣ ਝੂਠੇ ਹੋਣ। ਕਹਿੰਦੇ ਬਹੁਤ ਮੀਂਹ ਪੈਣਾ, ਪੈਂਦਾ ਹੀ ਨਹੀਂ, ਸੁੱਕਾ ਹੀ ਰਹਿ ਜਾਂਦਾ। ਕਹਿੰਦੇ ਸੁੱਕਾ ਰਹੂਗਾ, ਮੀਂਹ ਪੈ ਜਾਂਦਾ। ਸਾਰੀਆਂ ਫੇਲ ਕਰਤੀਆਂ ਸਾਇੰਸਾਂ ਸੂੰਸਾਂ ਬਾਬੇ ਨਾਨਕ ਨੇ ਇਹਨਾਂ ਦੀਆਂ। ਬੰਦ ਖਲਾਸੀ, ਕਹਿੰਦੇ ਭਾਈ ਇਹ ਤਾਂ ਬੰਦ ਹੈ। ਭਾਣੇ ਹੋਏ, ਕਹਿੰਦੇ ਉਹਦੇ ਭਾਣੇ ਵਿੱਚ ਹੁੰਦਾ ਸਾਰਾ ਕੁਛ, ਕੋਈ ਦੱਸਣ ਵਾਲੀ ਤਾਕਤ ਨਹੀਂ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਰਾਵਣ ਤੋਂ ਵੱਡਾ ਕੋਈ ਵਿਦਵਾਨ ਪੈਦਾ ਨਹੀਂ ਹੋਇਆ। ਚਾਰੇ ਵੇਦ ਜ਼ੁਬਾਨੀ ਯਾਦ ਸਨ, ਚਾਰੇ ਵੇਦ ਜ਼ੁਬਾਨੀ ਯਾਦ। ਸੇਵਾ ਕਿਸ ਤਰ੍ਹਾਂ ਕਰਦਾ ਸੀ? ਆਪਣਾ ਸਿਰ ਵੱਢ ਕੇ ਰੱਖ ਦਿੰਦਾ ਸੀ। ਉਹ ਵੀ ਕਾਲ ਤੋਂ ਬਚ ਨਹੀਂ ਸਕਿਆ, ਉਹ ਵੀ ਪੁੱਛਿਆ ਦੇ ਨਹੀਂ ਸਕਿਆ ਕਿ ਕਦੋਂ ਮੇਰੀ ਮੌਤ ਹੋ ਜਾਣੀ ਹੈ। ਇੱਧਰ ਪੁੱਛਿਆ ਦੇਣੇ ਵਾਲੇ ਦੇ ਢੇਰ ਲੱਗੇ ਪਏ ਆ। ਬਾਬਾ ਜੀ ਕਿੱਥੇ ਮੇਰੇ ਖੋ ਗਿਆ, ਕੋਈ ਸਮਾਨ ਖੋ ਜਵੇ ਨਾ, ਬਾਬਾ ਜੀ ਤੇ ਪੁੱਛਦੇ ਆ ਜਾ ਕੇ। ਕਿਸੇ ਦੇ ਚੋਰੀ ਹੋ ਜਵੇ, ਬਾਬਾ ਜੀ ਦੇ ਪੁੱਛਦੇ ਆ। ਗੌਰਮਿੰਟ ਫਿਰ ਕਮਲੀ ਹੋ ਗਈ, ਕਾਹਦੇ ਵਾਸਤੇ ਪੁਲਿਸਾਂ ਰੱਖਣੀਆਂ, ਕਾਹਦੇ ਵਾਸਤੇ ਪ੍ਰਸ਼ਾਸਨ ਚਲਾਉਣਾ? ਇਹ ਤਾਂ ਬਾਬਿਆਂ ਦੇ ਪੁੱਛ ਲਓ, ਬਾਬੇ ਚੋਰ ਦੱਸ ਦੇਣਗੇ, ਫੜ ਲਓ ਉਹਨਾਂ ਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਕੋਈ ਨਹੀਂ ਦੱਸਣੇ ਵਾਲਾ ਸੰਸਾਰ ਦੇ ਵਿੱਚ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਏ। ਕਹਿੰਦੇ ਕੋਈ ਨਹੀਂ ਕਹਿਣੇ ਵਾਲਾ, ਕੋਈ ਨਹੀਂ ਪੁੱਛਿਆ ਦੇਣੇ ਵਾਲਾ।
ਹੋਰ ਆਖ ਨਾ ਸਕੇ ਕੋਇ, ਜੇ ਕੋ ਖਾਕ ਆਖਣ ਪਾਏ। ਕਹਿੰਦਾ ਜੇ ਕੋਈ ਆਖੂਗਾ ਕਹੂਗਾ ਉਹ ਜਾਣੇ, ਜੇਤੀਆਂ ਮੂੰਹ ਖਾਏ। ਕਹਿੰਦੇ ਇਹ ਤਾਂ ਫਿਰ ਉਹੀ ਜਾਣਦਾ ਉਹਦੇ ਮੂੰਹ ਤੇ ਕਿੰਨੀਆਂ ਕੁ ਜੁੱਤੀਆਂ ਪੈਣੀਆਂ, ਉਹਦੇ ਮੂੰਹ ਤੇ ਰੱਬ ਨੇ ਕਿੰਨੀਆਂ ਕੁ ਜੁੱਤੀਆਂ ਮਾਰਨਾ ਉਹੀ ਜਾਣੂਗਾ। ਆਪਾਂ ਨੂੰ ਥੋੜ੍ਹਾ ਪਤਾ ਲੱਗਣਾ ਹੈ, ਆਪਾਂ ਥੋੜ੍ਹਾ ਬਾਬੇ ਦੇ ਨਾਲ ਦਰਗਾਹ 'ਚ ਜਾਣਾ, ਬਾਬੇ ਨੇ ਤਾਂ ਦਰਗਾਹ 'ਚ ਜਾਣਾ ਪੁੱਛਿਆ ਦੇਣੇ ਵਾਲੇ ਨੇ। ਉਹਦੇ ਫਿਰ ਪਤਾ ਨਹੀਂ ਕਿੰਨੀਆਂ ਕੁ ਉਹਦੇ ਮਾਰਾਂ ਪੈਣੀਆਂ, ਕਿੰਨੀਆਂ ਕੁ ਜੁੱਤੀਆਂ ਪੈਣੀਆਂ, ਕਿਤੇ ਕਿੰਨਾ ਕੁ ਦੁਨੀਆ ਨੂੰ ਲੁੱਟਿਆ ਝੂਠ ਬੋਲ ਬੋਲ ਕੇ, ਕੀ ਕੀਤਾ। ਉਹ ਜਾਣੇ ਜੇਤੀਆਂ ਮੂੰਹ ਖਾਏ, ਆਪੇ ਜਾਣੇ ਆਪੇ ਦੇ। ਕਹਿੰਦੇ ਆਪੇ ਉਹ ਜਾਣਨੇ ਵਾਲਾ, ਆਪੇ ਦੇਣੇ ਵਾਲਾ। ਆਖੇ ਸਿਬਕੇ ਕੇਈ ਕੇ, ਕਹਿੰਦੇ ਤੂੰ ਉਹਦੀ ਸਿਫਤ ਕਰ, ਉਹਦੀ ਵਡਿਆਈ ਕਰ। ਜਿਸ ਨੂੰ ਬਖਸ਼ੈ, ਕਹਿੰਦੇ ਜਿਹਨੂੰ ਉਹ ਬਖਸ਼ ਦਿੰਦਾ, ਜਿਹਦੇ ਪਰ ਮਿਹਰ ਹੋ ਜਾਂਦਾ, ਜਿਸ ਨੂੰ ਬਖਸ਼ੇ ਸਿਫਤ ਸਲਾਹਾ। ਕਿਹੜੀ ਚੀਜ਼ ਬਖਸ਼ਦਾ? ਸਿਫਤ ਕਰਨੀ, ਸਲਾਹ ਕਰਨੀ। ਜਿਹਨੂੰ ਇਹ ਚੀਜ਼ ਬਖਸ਼ ਦਿੰਦਾ ਰੱਬ, ਜਿਹੜਾ ਰੱਬ ਦੀ ਸਿਫਤ ਕਰਨ ਲੱਗ ਜਾਂਦਾ, ਵਡਿਆਈ ਕਰਨ ਲੱਗ ਜਾਂਦਾ, ਉਸ ਵਾਸਤੇ ਬਚਨ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਉਹ ਕਹਿੰਦਾ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਉਹਨੂੰ ਰਾਜਿਆਂ ਦਾ ਰਾਜਾ ਬਣਾ ਜਾਂਦੇ ਆ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਉਹ ਸਾਡੇ ਸਾਹਾਂ ਦਾ ਪਾਤਸ਼ਾਹ ਬਣ ਜਾਂਦਾ ਜਿਸ ਨੂੰ ਉਹ ਬਖਸ਼ ਦਿੰਦਾ ਹੈ। ਜਿਹੜਾ ਰੱਬ ਦੀ ਸਿਫਤ ਸਲਾਹ ਕਰਦਾ ਹੈ, ਉਹ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਉਹਨੂੰ ਵਰ ਦੇ ਦਿੰਦੇ ਹਨ ਕਿ ਤੂੰ ਰਾਜਿਆਂ ਦਾ ਰਾਜਾ ਬਣ ਜਾਏਗਾ, ਪਾਤਸ਼ਾਹ ਦਾ ਪਾਤਸ਼ਾਹ ਬਣ ਜਾਏਗਾ, ਲੇਕਿਨ ਰੱਬ ਦੀ ਸਿਫਤ ਕਰਨੀ ਹੈ, ਰੱਬ ਦੀ ਵਡਿਆਈ ਕਰਨੀ ਹੈ, ਉਹਦੇ ਭਾਣੇ ਨੂੰ ਦੱਸਣਾ ਨਹੀਂ, ਕੋਈ ਪੁੱਛਿਆ ਨਹੀਂ ਦੇਣੀ, ਕੋਈ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ। ਆਓ ਸੰਗਤੋ, ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਬਾਬੇ ਨਾਨਕ ਦੀ ਬਾਣੀ ਨੂੰ ਮੰਨੀਏ, ਤਾਂ ਕਿਤੇ ਜਾ ਕੇ ਸਾਡੀ ਮੁਕਤੀ ਹੋਣੀ ਹੈ, ਤਾਂ 84 ਲੱਖ ਜੂਨ ਤੋਂ ਛੁਟਕਾਰਾ ਹੋਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਬਖਸ਼ਣਗੇ, ਸਭ ਦੀਆਂ ਝੋਲੀਆਂ ਭਰ ਕੇ ਭੇਜਣਗੇ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ ਕਿ ਤੂੰ ਸੁੱਧ ਤੇ ਸੁਪਾਸ ਬਾਣੀ ਪੜ੍ਹਨ ਦੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।